ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, Amritpal Mehron ਨੂੰ ਲੈ ਕੇ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। Amritpal Mehron ਲਾਈਵ ਆ ਕੇ ਕਿਹਾ ਸੀ Amritpal Mehron ਵੱਲੋਂ ਕਿ ਜੋ ਵੀ ਲੱਚਰਤਾ ਵਾਲੀਆਂ ਵੀਡੀਓ ਬਣਾਉਂਦੇ ਆ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ, ਸੋਧਾ ਲਾਇਆ ਜਾਵੇਗਾ, ਤੇ ਕਈਆਂ ਦੇ ਨਾਂ ਵੀ ਲਏ ਸੀ, ਜਿਨ੍ਹਾਂ ਵਿੱਚ ਪ੍ਰੀਤ ਕੌਰ ਜੱਟੀ ਵੀ ਜਿਹੜੀ ਆ ਉਹ ਆਉਂਦੀ ਆ। Preet Jatti ਤਿਤਲੀ ਵਾਲੀ ਕੁੜੀ, ਜਿਹਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਤੇ ਇਹ ਕੁੜੀ ਜਿਹੜੀ ਆ ਲਾਈਵ ਆ ਕੇ ਕਹਿੰਦੀ ਆ ਕਿ ਮੈਨੂੰ ਜਿਹੜਾ ਪਰੇਸ਼ਾਨ ਨਾ ਕੀਤਾ ਜਾਵੇ, ਮੈਂ ਵੀਡੀਓਜ਼ ਪਾਉਣੀਆਂ ਵੀ ਉੱਦਾਂ ਦੀਆਂ ਬੰਦ ਕਰਤੀਆਂ ਹੋਈਆਂ ਕਾਫੀ ਲੰਮੇ ਸਮੇਂ ਤੋਂ। ਤੇ ਲੋਕੀ ਜਿਹੜੀ ਆ ਇਸ ਦੀਆਂ ਵੀਡੀਓ ਦੇ ਥੱਲੇ ਕਮੈਂਟ ਕਰ ਰਹੇ ਨੇ ਕਿ ਅਗਲਾ ਨੰਬਰ ਤੇਰਾ ਆ, ਅਗਲਾ ਨੰਬਰ ਤੇਰਾ। ਜਿਸ ਤੋਂ ਬਾਅਦ Preet Jatti ਤਿਤਲੀ ਵਾਲੀ ਕੁੜੀ ਜਿਹੜੀ ਲਾਈਵ ਆਉਂਦੀ ਆ ਤੇ ਕੀ ਕਹਿੰਦੀ ਆ, ਇਸ ਦੀ ਛੋਟੀ ਜਿਹੀ ਕਲਿੱਪ ਤੁਸੀਂ ਅੱਗੇ ਜਿਹੜੀ ਆ ਉਹ ਦੇਖ ਸਕਦੇ ਜੀ।
ਹੁਣ ਸਵੇਰ ਤੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ।
ਬਾਕੀ ਇਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੌਣ ਸਹੀ ਹੈ ਤੇ ਕੌਣ ਗਲਤ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।